ਬਰਾਂਡੇ ਖਾਲੀ ਕਰੋ। ਨਾਲ ਠੋਕ ਲੈਣ।
ਕੋਈ ਨਾ ਜੀ, ਦਫ਼ਤਰ ਹੀ ਹੋਊਗਾ ਨਾ ਕਲੀਅਰ, ਹੁਣ ਤਾਂ ਦੁਕਾਨ ਸੀਲ ਕਰਾਂਗੇ ਨਾ। ਬਸ ਠੀਕ ਹੈ ਸਰ, ਠੀਕ ਹੈ, ਠੀਕ ਹੈ, ਠੀਕ ਹੈ। ਦਫ਼ਤਰ ਜਾ ਕੇ ਕਰਾਂਗੇ ਨਾ, ਦਫ਼ਤਰ ਤਾਂ ਕੋਈ ਹੈ ਹੀ ਨਹੀਂ।
ਗੱਲ ਕਰੋ, ਗਲਤ ਕਰੋ ਨਾ।
ਆ ਚੱਕੋ ਯਾਰ, ਇੱਥੋਂ ਚੱਕ।
ਦੁਕਾਨ ਸੀਲ।
ਹਾਂਜੀ, ਠੀਕ ਹੈ ਸਰ।
ਤੇਰਾ ਨਾਂ ਹੈ ਨਹੀਂ ਸੀ ਵਿੱਚ, ਨਹੀਂ ਤੈਨੂੰ ਵੀ ਕਹਿਣ ਦੇ ਬਾਹਰ।
ਕੋਈ ਨਹੀਂ ਜਮਾ।
Gopal Krishan, superintendent rent branch. ਇਹ ਦੁਕਾਨਦਾਰ ਕਈ ਦਿਨ, ਮਤਲਬ ਡੇਢ ਡੇਢ ਸਾਲ ਤੋਂ ਕਿਰਾਇਆ ਨਹੀਂ ਭਰ ਰਹੇ ਸੀਗੇ। ਇਹਨਾਂ ਦਾ ਕਿਰਾਇਆ ਮਤਲਬ ਲੱਖ ਰੁਪਏ ਤੋਂ ਅਬਵ ਹੋਇਆ ਪਿਆ ਹੈ। ਇਸ ਕਰਕੇ ਇਹ ਸੀਲ ਕਰ ਰਹੇ ਹਾਂ। 3 ਮਹੀਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ ਗਏ ਸੀਗੇ। ਹੁਣ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ ਨਾ ਨੋਟਿਸ ਦਾ ਜਵਾਬ ਦਿੱਤਾ, ਨਾ ਮਤਲਬ ਕਿਰਾਇਆ ਭਰਿਆ। ਹੁਣ ਅੱਜ ਸੀਲ ਕਰਨ ਆਏ ਹਾਂ।
ਸਰ, ਕਿੰਨੀਆਂ ਦੁਕਾਨਾਂ ਨੇ, ਕਿਹੜੀ ਸਾਈਡ ਹੈ ਜੀ?
ਇਹ ਬੱਸ ਸਟੈਂਡ ਦੀ ਬੈਕ ਫਿਸ਼ ਮਾਰਕੀਟ ਹੈ, ਮੀਟ ਮਾਰਕੀਟ ਕਹਿੰਦੇ ਆ। ਇਹ ਪੰਜ ਦੁਕਾਨਾਂ ਸੀਲ ਕਰ ਰਹੇ ਆ।
ਹੋਰ ਅੱਗੇ ਵੀ ਹੈ ਜੀ ਕਾਰਵਾਈ ਜਾਰੀ ਰਹੂਗੀ ਜੀ?
ਜਾਰੀ ਰਹੂਗੀ ਜੀ, ਜਿੰਨਾ ਚਿਰ ਜਿਹੜੀਆਂ ਦੁਕਾਨਾਂ ਨਹੀਂ ਭਰਨਗੇ ਕਿਰਾਇਆ।
ਕੋਈ ਜੁਰਮਾਨਾ ਵੀ ਲਾਇਆ ਜਾਏਗਾ ਉਸ ਕਿਰਾਏ ਤੋਂ ਵੱਧ ਕੇ?
10% ਜੁਰਮਾਨਾ ਹੁੰਦਾ ਹੈ।
ਠੀਕ ਹੈ। ਹੁਣ ਕਿਸੇ ਨੇ ਭਰਿਆ ਭਰਿਆ ਕਿ ਨਹੀਂ, ਹੁਣ ਸੀਲ ਹੀ ਕਰ
ਅੱਜ ਤਾਂ ਸੀਲਿੰਗ ਹੀ ਹੈ ਜੀ, ਸੀਲਿੰਗ ਕਰਕੇ ਹੀ ਜਾਵਾਂਗੇ ਅੱਜ। ਉਦੋਂ ਬਾਅਦ ਦਫ਼ਤਰ ਭਰਨਗੇ, ਖੋਲ੍ਹ ਦਾਂਗੇ।
ਠੀਕ ਹੈ।